ਅੱਜ ਸਾਡੇ ਪਰਿਵਾਰ 'ਚ ਵਾਧਾ ਹੋਇਆ। ਸਾਡੇ ਪਰਿਵਾਰ ਦੇ ਵਿੱਚ ਤਿੰਨ ਬੱਚੇ ਹੋਰ ਸ਼ਾਮਲ ਹੋਣ ਜਾ ਰਹੇ ਨੇ। ਗੋਪਾਲ, ਗੋਰਾ ਤੇ ਸੋਨੂ, ਇਹ ਤਿੰਨੋਂ ਬੱਚੇ ਇੱਥੇ ਸ਼ਿਫਟ ਕੀਤੇ ਆ supneya da ghar। ਸੋਸ਼ਲ ਮੀਡੀਆ ਅੱਜ ਇੱਕ ਵੱਡਾ ਪਲੇਟਫਾਰਮ ਆ, ਜਿਹਦੇ ਜ਼ਰੀਏ ਬਹੁਤ ਸਾਰੇ ਬੱਚਿਆਂ ਦੀ, ਭੈਣ ਭਰਾਵਾਂ ਦੀ ਖੋਜ ਖਬਰ ਮਿਲ ਜਾਂਦੀ ਹੈ, ਘਰ-ਬਾਰ ਪਤਾ ਲੱਗ ਜਾਂਦਾ। ਵੀਡੀਓ ਨੂੰ ਸ਼ੇਅਰ ਵੀ ਕਰਿਓ, ਅਰਦਾਸ ਵੀ ਕਰਿਓ ਤੇ ਇਹਨਾਂ ਬੱਚਿਆਂ ਲਈ ਦੁਆ ਵੀ ਕਰਿਓ। ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੇ ਪਰਿਵਾਰਕ ਮੈਂਬਰ ਤੁਹਾਡੇ ਸਾਹਮਣੇ ਖੜੇ ਨੇ, ਸਾਰੇ ਹੀ ਮੇਰੇ ਤੋਂ ਬਿਨਾਂ ਬਾਕੀ ਸਾਰਿਆਂ ਦੇ ਫੇਸ ਬਲਰ ਕੀਤੇ ਹੋਏ ਆ। ਇਸ ਕਰਕੇ ਕੀਤੇ ਆ, ਅਸੀਂ ਚਾਹੁੰਦੇ ਸੀ ਵੀ ਇਹ ਸਾਰੀ ਆਇਡੈਂਟੀਟੀ ਹੈ ਜਿਹੜੀ ਉਹ ਡਿਸਕਲੋਜ਼ ਨਾ ਹੋਵੇ, ਪਰ ਅਸੀਂ ਇੱਕ ਸੁਨੇਹਾ ਵੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਸੀ ਵੀ ਅੱਜ ਸਾਡੇ ਪਰਿਵਾਰ 'ਚ ਵਾਧਾ ਹੋਇਆ। ਸਾਡੇ ਪਰਿਵਾਰ ਦੇ ਵਿੱਚ ਤਿੰਨ ਬੱਚੇ ਹੋਰ ਸ਼ਾਮਲ ਹੋਣ ਜਾ ਰਹੇ ਨੇ। ਇਹ ਤਿੰਨ ਬੱਚੇ ਲੁਧਿਆਣੇ ਆਸ਼ਰਮ ਦੇ ਵਿੱਚ ਰਹਿੰਦੇ ਸੀ, ਜਿੱਥੇ ਬੱਚੇ ਕੋ ਐਜੂਕੇਸ਼ਨ ਸੀ ਤੇ ਰੈਜ਼ੀਡੈਂਸ਼ੀਅਲ ਦੇ ਵਿੱਚ ਵੀ ਨੇੜੇ ਤੇੜੇ ਹੀ ਵਿੱਚ ਹੀ ਇੱਕ ਪਾਸੇ ਬੱਚਿਆਂ ਦਾ, ਕੁੜੀਆਂ ਦਾ ਤੇ ਇੱਕ ਪਾਸੇ ਮੁੰਡਿਆਂ ਦਾ ਰਹਿਣ ਬਸੇਰਾ ਸੀ। ਹੁਣ ਇਹ ਬੱਚੇ ਵੱਡੇ ਹੋ ਰਹੇ ਸੀ। ਵੱਡੇ ਹੋਣ ਕਰਕੇ, ਹਾਰਮੋਨਸ ਚੇਂਜ ਹੋਣ ਕਰਕੇ ਕਾਫੀ ਸਾਰੀਆਂ ਸਮੱਸਿਆਵਾਂ ਉੱਥੇ ਆ ਰਹੀਆਂ ਸੀ। ਔਰ ਇੱਕ ਜਦੋਂ ਬੱਚਾ ਸਤਾਰਾਂ ਸਾਲ ਤੋਂ ਅਠਾਰਾਂ ਸਾਲ ਤੋਂ ਪਲੱਸ ਚਲੇ ਜਾਂਦਾ, ਉਹ ਬੱਚਾ ਅਡਲਟ ਦੇ ਵਿੱਚ ਆ ਜਾਂਦਾ ਤੇ ਉਹ ਬਾਲ ਘਰ ਦੇ ਵਿੱਚ ਉੱਥੇ ਇਹਨਾਂ ਬੱਚਿਆਂ ਨੂੰ ਰੱਖਣ ਦੀ ਪਰਮਿਸ਼ਨ ਨਹੀਂ ਸੀ ਉਹਨਾਂ ਕੋਲ। ਤਾਂ ਫਿਰ ਸਾਡੇ ਨਾਲ ਸੰਪਰਕ ਹੋਇਆ। ਧੰਨਵਾਦ ਕਰਦੇ ਹਾਂ ਸਾਡੀ ਭੈਣ ਦਾ, ਮਹਿਕ ਬਾਂਸਲ ਡਾਕਟਰ ਸਾਹਿਬ ਦਾ। ਉਹਨਾਂ ਨੇ ਸਾਡੇ ਨਾਲ ਗੱਲ ਕਰਕੇ ਤਿੰਨੋਂ ਬੱਚੇ ਗੋਪਾਲ, ਗੋਰਾ ਤੇ ਸੋਨੂ, ਇਹ ਤਿੰਨੋਂ ਬੱਚੇ ਇੱਥੇ ਸ਼ਿਫਟ ਕੀਤੇ ਆ supneya da ghar, ਤੇ ਅਸੀਂ ਇਹਨਾਂ ਦੇ ਆਪਣੇ ਬਣ ਸਕੀਏ, ਇਹਨਾਂ ਦੀ ਸੇਵਾ ਸੰਭਾਲ ਕਰ ਸਕੀਏ। ਪਹਿਲਾਂ ਸਾਡੇ ਕੋਲੇ ਦੇਵਾ ਆਇਆ ਸੀ, ਇਹ ਵੀ ਉੱਥੋਂ ਹੀ ਆਸ਼ਰਮ ਚੋਂ ਆਇਆ ਸੀ ਬੱਚਾ। ਇਹਦੀ ਵੀ ਸੇਮ ਸਮੱਸਿਆ ਸੀ ਤੇ ਇਹ ਵੀ ਐਗਰੈਸ਼ਨ 'ਚ ਰਹਿੰਦਾ ਸੀ, ਗੁੱਸਾ ਕਰਦਾ ਸੀ ਨਾਲੇ ਤੇ ਨਾਲੇ ਹੁਣ ਵੱਡਾ ਹੋ ਗਿਆ ਸੀ, ਅਠਾਰਾਂ ਸਾਲ ਤੋਂ ਪਲੱਸ ਹੋ ਗਿਆ ਸੀ ਤੇ ਉਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਆਪਣੇ ਹਾਰਮੋਨਸ ਚੇਂਜ ਕਰਨ ਹੋਣ ਤੋਂ ਬਾਅਦ ਆਉਂਦੀਆਂ ਬॉयਜ਼ ਨੂੰ, ਉਹ ਵਾਲੀਆਂ ਪਰੇਸ਼ਾਨੀਆਂ ਉੱਥੇ ਆਉਂਦੀਆਂ ਸੀ। ਤੇ ਦੇਵਾ ਸਾਡੇ ਘਰ ਦਾ ਮੈਂਬਰ ਆ ਜੀ, ਖੁਸ਼ ਰਹਿੰਦਾ, ਹੱਸਦਾ ਖੇਡਦਾ। waheguru ਦੀ ਕਿਰਪਾ ਨਾਲ ਇੱਥੇ ਆ ਕੇ ਦੇਵਾ ਦੀ ਅਸੀਂ ਫੋਟੋ ਸ਼ੇਅਰ ਕੀਤੀ, ਵੀਡੀਓ ਸ਼ੇਅਰ ਕੀਤੀ ਤੇ ਇਹਦਾ ਘਰ ਵੀ ਲੱਭ ਗਿਆ। ਕਿੰਨੇ ਸਾਲਾਂ ਬਾਅਦ ਇਹ ਆਪਣੀ ਮਾਂ ਨੂੰ ਮਿਲਿਆ ਇੱਥੇ। ਸੱਚੇ ਪਾਤਸ਼ਾਹ ਕਿਰਪਾ ਕਰਨ। ਇਹਨਾਂ ਤਿੰਨਾਂ ਬੱਚਿਆਂ ਦਾ ਵੀ ਪਤਾ ਨਹੀਂ ਕੁਝ ਵੀ ਵੀ ਇਹ ਕੌਣ ਨੇ, ਕਿੱਥੋਂ ਨੇ, ਇਹਨਾਂ ਦੇ ਮਾਂ-ਬਾਪ ਕੌਣ ਨੇ, ਤੇ ਇਹ ਵੀ ਬੱਚੇ ਆਪਣੇ ਪਰਿਵਾਰ ਨੂੰ ਮਿਲਣ ਤੇ ਪਰਿਵਾਰ ਇਹਨਾਂ ਨੂੰ ਅਸੈਪਟ ਕਰੇ। ਹੋ ਸਕਦਾ ਕਿਸੇ ਦਾ ਧੀ ਪੁੱਤ ਗੁੰਮ ਜਾਂਦਾ, ਕਿਤੇ ਇੱਧਰ ਉੱਧਰ ਹੋ ਜਾਂਦਾ, ਉਹ ਵੀ ਲੱਭਦੇ ਫਿਰਦੇ ਹੋਣ। ਪਰ ਸੋਸ਼ਲ ਮੀਡੀਆ ਅੱਜ ਇੱਕ ਵੱਡਾ ਪਲੇਟਫਾਰਮ ਆ, ਜਿਹਦੇ ਜ਼ਰੀਏ ਬਹੁਤ ਸਾਰੇ ਬੱਚਿਆਂ ਦੀ, ਭੈਣ ਭਰਾਵਾਂ ਦੀ ਪ- ਖੋਜ ਖਬਰ ਮਿਲ ਜਾਂਦੀ ਹੈ, ਘਰ-ਬਾਰ ਪਤਾ ਲੱਗ ਜਾਂਦਾ। ਵੀਡੀਓ ਨੂੰ ਸ਼ੇਅਰ ਵੀ ਕਰਿਓ, ਅਰਦਾਸ ਵੀ ਕਰਿਓ ਤੇ ਇਹਨਾਂ ਬੱਚਿਆਂ ਲਈ ਦੁਆ ਵੀ ਕਰਿਓ, ਅਸੀਸ ਵੀ ਦਿਓ ਵੀ ਇਹ ਬੱਚੇ ਠੀਕ ਹੋ ਕੇ ਅਗਲਾ ਜੀਵਨ ਆਪਣਾ ਚੰਗੇ ਤਰੀਕੇ ਨਾਲ ਮਾਣ ਸਤਿਕਾਰ ਭਰਿਆ ਬਤੀਤ ਕਰਨ ਔਰ ਪੜ੍ਹ ਲਿਖ ਕੇ ਚੰਗੇ ਇਨਸਾਨ ਬਣਨ। waheguru ਜੀ ਕਾ ਖਾਲਸਾ, waheguru ਜੀ।